ਉਹ ਪਰਾਂ ਹੋ। ਸਤਿ ਸ਼੍ਰੀ ਅਕਾਲ ਜੀ, ਅੱਜ ਤਰੀਕ 7 ਜੂਨ ਤੇ ਆਪਾਂ ਹੋ ਗਏ ਰੈਡੀ, ਚੱਲੇ ਹਾਂ ਅਗਲੇ ਸਫ਼ਰ ਵੱਲ।
परमिट बनाया आप लोगों ने?
परमिट बना लिया।
बना लिया, ठीक है।
Thank you. ਹਾਂਜੀ।
वैसे पेंगोंग जाएगा।
ਬਣਾ ਲੈਣਾ ਸੀ।
ठीक है, ले लो, ले लो।
ਆਹ ਕਾਰਡ ਆ ਤੇ ਇੱਥੋਂ ਚੱਲੇ ਹਾਂ ਅਸੀਂ। ਲੋ ਵੀ Nubra valley ਗਲਾ ਵਾਲੇ ਰੋਡ ਤੇ ਕਰਾਂਗੇ ਸਫ਼ਰ, ਦੇਖਦੇ ਹਾਂ ਕਿੱਥੇ ਪਹੁੰਚਦੇ ਹਾਂ, ਕਿੱਥੇ ਪਹੁੰਚਾਂਗੇ ਅੱਜ ਕੋ ਸਾਹਿਬ।
ਤਾਂ ਭਰਾਵਾ ਪਹਿਲਾਂ ਸਾਹ ਪੂਰੇ ਹੋ ਜਾਣ।
ਆਕਸੀਜਨ ਘਟਣ ਲੱਗ ਗਈ ਫੇਰ, ਇੱਥੇ ਚੱਕਰ ਪੈਂਦਾ ਰਹਿੰਦਾ ਆਕਸੀਜਨ ਦਾ। ਦੇਖੋ ਉਹ ਰੋਡ ਚੜਨਾ।
ਪਹੁੰਚ ਗਏ ਨੌਜਵਾਨੋ, ਕਾਇਮ ਹੋ।
ਬੋਲੇ ਨਹੀਂ ਕੋਈ। ਗੱਡੀਆਂ ਲੀਹਾਂ ਤੇ ਆ, ਲੀਹ ਤੇ ਆ ਗੱਡੀ ਪੂਰੀ। ਲਓ ਵੀ ਆਹ ਮੁੰਡੇ ਆਪਣੇ ਖੜੇ ਨੇ, ਸਾਰਾ ਕਾਫਲਾ। ਇੱਕ ਜੀਪ ਆਪਣੀ ਮਾੜੀ ਤਾਰ ਸੈੱਟ ਕਰਾਉਣ ਗਏ ਨੇ ਰੇਸ ਵਾਲੀ, ਰੇਸ ਵੱਧ ਗਈ ਉਹਦੀ ਬਹੁਤ। ਹਾਂਜੀ, ਕਾਇਮ ਹੋ?
ਬਹੁਤ ਕਾਇਮ ਹੈ ਬਾਈ ਜੀ, ਹੋਰ
ਬਾ ਕਾਇਮ ਹੀ ਚਾਹੀਦਾ। ਵੀ ਕਰਾਉਣੀ ਪੈਂਦੀ ਆ ਜਿਹੜੇ ਪਰਮਿਟ ਬਣਦੇ ਆ ਉਹਨਾਂ ਦੀ, ਤੇ ਆਪਣੇ ਥੋੜਾ ਜਿਹਾ ਪਰਮਿਟ ਇੱਕ ਦੋ ਚ ਚੱਕਰ ਪੈ ਗਿਆ ਮਾੜਾ ਜਿਹਾ, ਉਹ ਕਰਦੇ ਆ ਸਹੀ, ਸਹੀ ਕਰਕੇ ਤੇ ਅੱਗੇ ਤੁਰਦੇ ਆ। ਤੇ ਆਪਣਾ ਬਾਈ ਜੱਸੀ ਬੈਠਾ ਇੱਥੇ ਕਰ ਰਿਹਾ ਠੀਕ ਸਾਰਾ ਕੰਮ, ਓਕੇ ਕਰਕੇ ਫਿਰ ਚੱਲਦੇ ਆ।
ये वाला पेज नहीं दिए, सिर्फ यही खाली दिए। अभी ठीक है, ये उठा के ले जाओ, ठीक है?
ठीक है जी, सभी जगह यही दिखाना।
यही देखा था, ये तो थोड़ा कंफ्यूज होता है। एक पेज उन्होंने कंप्लीट दिया, बाकी सारा इनकम्प्लीट दिया।
ਓਕੇ ਠੀਕ ਹੈ ਜੀ, thank you so much.
तो बोल देना।
Rap ਉਹ VCR ਲੈ ਆਉਣੇ ਆ।
ਲਿਆ ਜੀ।
ਕਿਹੜੀ ਕਿਹੜੀ ਫਿਲਮ ਦੇਖੇਗਾ?
ਚਾਚਾ ਬਾ
ਬੱਲਾ ਜੱਟੀ ਦਾ। ਨਹੀਂ, ਇੱਥੇ ਤਾਂ ਜਿਹੜਾ ਹਿਸਾਬ ਨਾਲ ਮਾਹੌਲ ਆ, ਡਾਕੂਆਂ ਡੂਕੂਆਂ ਵਾਲੀ ਚੱਲੂ।
ਹਨਾ, ਆਹੋ, ਜਿਉਣਾ ਉਹ ਦੇਖ ਲਾਂਗੇ ਫਿਰ, ਜਿਉਣਾ ਮੋੜ।
ਹਾਂ।
ਛੱਤਰ ਚੜਾਉਣ ਚੱਲਿਆ ਉਹ ਤੇ ਪਿੱਛੇ ਨਹੀਂ ਝਾਕਣਾ।
ਉਹ ਛੱਤਰ ਚੜਾਉਣ ਚੱਲੇ ਨੇ ਮੁੰਡੇ ਗੱਡੀਆਂ ਲੈ ਕੇ।
ਚਾਚਾ ਵਾਹ ਕਰਤਾ ਸਾਰਾ।
ਲਓ ਵੀ ਚੱਲੇ ਆ ਇੱਥੋਂ ਗੱਡੀਆਂ ਦੀ ਐਂਟਰੀ ਕਰਾ ਕੇ, ਤੇ ਬਾਈ ਹੁਣੀ ਆ ਰਹੇ ਨੇ ਜੀਪ ਲੈ ਕੇ ਮਗਰ। ਬੈਠੋ ਵੀ ਮੁੰਡੋ ਗੱਡੀਆਂ 'ਚ, ਕੋਚ ਸਾਹਿਬ ਦਾ ਹੁਕਮ ਹੋਇਆ ਵੀ ਗੱਡੀਆਂ 'ਚ ਬਹਿ ਜਾਓ।
ਅਫਸਰਾਂ ਨੂੰ ਸਾਰਾ ਕੁਝ ਕਰਨਾ ਹੀ ਪੈਂਦਾ।
ਹਾਂ ਠੀਕ ਹੈ ਜੀ।
ਚਲੋ ਬਾਈ।
ਗੱਡੀ ਤੇ ਕਰਾਏ ਆ।
ਆ ਘੋੜੇ
ਇੱਧਰ ਦਿਖਾ ਦੇ। ਇਹਨਾਂ ਨਹੀਂ Nubra valley, ਆਪਾਂ ਪਹਿਲਾਂ Nubra valley ਦੇ ਵਿੱਚ ਹੀ ਲੰਘਦੇ ਫਿਰ ਲੱਗੇ। ਉਹ ਜੀ ਸੋਹਣਾ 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 ਪਿੰਡ ਵਸਿਆ ਹੋਇਆ ਨਾ। ਉਹ ਵੀ ਲਾਈਟ ਦੀ ਕਹਿੰਦੇ ਨਟ ਖੁੱਲ ਗਏ, ਥੋੜੇ ਜਿਹੇ ਖੜਕ ਰਹੇ ਨੇ, ਕਰਕੇ ਸਹੀ ਤੁਰਦੇ ਆ ਅੱਗੇ। ਤੇ ਰੋਡ ਬਣ ਰਹੇ ਨੇ, ਕੱਚਾ ਜੀ ਰੋਡ ਦੇਖੋ, ਡੂੰਘੀ ਖਾਈ ਆ ਤੇ ਉਹ ਰੋਡ ਆਪਾਂ ਆਏ ਆ, ਤੇ ਇਦਾਂ ਹੀ ਹੌਲੀ ਹੌਲੀ ਵੱਧਦੇ ਵੱਧਦੇ ਜਾਣਾ। ਵੀ ਇੱਥੋਂ ਕਰਾ ਰਹੇ ਆ ਐਂਟਰੀ, ਤੇ ਬਾਈ ਜੱਸੀ ਹੁਣੀ ਗਏ ਆ ਕਰਾਉਣ, ਤੇ ਚੋਬਰ ਕਰਾ ਰਹੇ ਆ ਫੋਟੋਆਂ ਪੂਰੀਆਂ ਤਕੜੀਆਂ ਵੱਡੇ ਲੈਵਲ ਦੀ। ਉਹ ਬਰਫ਼ ਵਾਲੇ ਪਹਾੜ ਆ ਗਏ, ਬਹੁਤ ਉੱਚੇ ਆ ਗਏ ਆ, ਬੱਦਲ ਥੱਲੇ ਰਹਿ ਗਏ ਆ। ਉਹ ਪਹਾੜਾਂ ਤੋਂ ਆਪਾਂ ਬਰਫ਼ ਵਾਲਿਆਂ ਤੋਂ ਥੋੜ੍ਹੇ ਉੱਚੇ ਆ ਗਏ ਆ। ਪੂਰੀ ਸਨੋ ਆ ਇੱਥੇ। ਲਓ ਵੀ ਰਾਜਸਥਾਨ ਵਾਲੇ ਚੋਬਰ ਪਹੁੰਚੇ ਨਹੀਂ ਕਹਿੰਦੇ। ਸਨੋ ਤੇ ਹਾਈਐਸਟ khardungla pass ਤੇ ਖੜੇ ਆ ਆਪਾਂ, ਬਹੁਤ ਠੰਡ ਆ ਤੇ ਆਹ ਆਪਣੀ ਜੀਪ ਖੜੀ ਆ। ਦੇਖੋ ਵੀ ਇੱਥੇ ਆਕਸੀਜਨ ਦੀ ਘਾਟ ਆ, ਬੜਾ ਚਿਰ ਰੁਕਣਾ ਨਹੀਂ ਬਾਈ ਜੀ।
ਇਹ ਪਹੁੰਚ ਗਏ ਸੀ khardungla pass ਤੇ ਠੰਡ ਇੰਨੀ ਕਾ ਇੱਕ ਮਿੰਟ ਨਹੀਂ ਖੜਾ ਜਾ ਰਿਹਾ ਇੱਥੇ ਬਾਹਰ।
ਇੱਥੇ ਮਾਈਨਸ ਵਿੱਚ ਹੋਊਗਾ ਨਾ।
ਹਾਂ, ਤੇ ਲੋਕੀ ਬਹੁਤ ਇੰਜੋਏ ਕਰ ਰਹੇ ਆ।
ਲੋ ਵੀ ਇੱਥੇ ਖਾਣ ਪੀਣ ਲੱਗਿਆ ਕੁਛ, ਭੁੱਖ ਲੱਗੀ ਆ ਬਹੁਤ ਤੇ ਬਹੁਤ ਜ਼ਿਆਦਾ ਠੰਡ ਆ ਇੱਥੇ। Khardungla pass ਤੋਂ ਥੋੜ੍ਹਾ ਜਿਹਾ ਨੀਚੇ ਆਏ ਆ, ਬੜੀ ਠੰਡ ਆ, ਬਹੁਤ ਜ਼ਿਆਦਾ ਠੰਡ ਆ। ये पास?
ये वाला पास?
हाँ।
ये तो 24 घंटा ओपन होता है ना?
नहीं नहीं, ऐसे नहीं, जब सर्दी।
अच्छा, ये अभी जून से खुलना शुरू होता है ना।
ओके।
क्योंकि लोकलों को छोड़ता है सर, टूरिस्ट को नहीं छोड़ता है ना, साउथ पुलिस वाला जो पुलिस वाला है ना उधर।
Okay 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 okay. आप ये सारा सामान लेह से लेके आते हो फिर?
हम डेली सर लेह अप डाउन करते हैं, क्योंकि ज्यादा सामान लाने से भी फिर खराब होता है ना इधर।
हाँ।
इसीलिए उतना ही लेके आता हूँ जितना चले एक दिन में।
Okay okay. Khardungla pass ਤੋਂ ਆਪਾਂ ਨੀਚੇ ਉਤਰ ਰਹੇ ਹਾਂ ਤੇ ਉੱਪਰ ਠੰਡ ਬਹੁਤ ਸੀ ਤੇ ਸਨੋ ਬਹੁਤ ਜ਼ਿਆਦਾ ਸੀ। ਹਵਾ ਚੱਲਦੀ, ਜਦੋਂ ਸਨੋ ਉੱਪਰ ਪੈਂਦੀ ਆ ਤਾਂ ਠੰਡ ਲੱਗਦੀ ਆ।
ਛੱਡੇ ਤਾਂ ਨਹੀਂ ਗਏ।
ਬਾਈ ਕਿੱਥੇ ਗਿਆ? ਹੋਰ ਕਿੰਨੇ ਟਾਈਮ ਦਾ ਰਹਿ ਗਿਆ ਬਾਈ?
ਯਾਰ ਪੱਗ ਤੂੰ ਐ ਬੰਨ੍ਹ ਲੈਣਾ, ਜਮਾਂ ਇੱਕੋ ਜਿਹੇ ਲੱਗੋ। ਵੀਡੀਓ ਵੀ ਬਣਦੀ ਐ, ਇਹਦੇ ਪਰ ਭਾਰੀ ਆ।
ਲਓ ਵੀ ਜਾਮ ਲੱਗ ਗਿਆ, ਖੜ ਗਏ ਮੁੰਡੇ, ਦਮ ਲੈ ਰਹੇ ਨੇ। ਪੂਰਾ ਜੁਲਕਾ ਟੱਚ, ਪੂਰੀ ਫੀਲਿੰਗ ਆ। ਆ ਲੈਂਦੇ ਨੇ ਨਜ਼ਾਰੇ ਮੁੰਡੇ ਇੱਥੇ ਪਹਾੜਾਂ 'ਚ।
ਇਹ ਸੈਂਡ ਡਿਊਨਸ ਨੇ Nubra valley ਦੇ, ਜੋ ਕਿ ਲੇਹ ਤੋਂ 130 ਕਿਲੋਮੀਟਰ ਅੱਗੇ ਆ। ਤੇ ਇੱਥੇ ਆਪਾਂ ਪਹੁੰਚੇ, ਸਵੇਰੇ ਚੱਲੇ ਸੀ ਤੇ Khardungla pass ਕ੍ਰੋਸ ਕੀਤਾ ਤੇ ਕ੍ਰੋਸ ਕਰਕੇ ਉਸ ਨੂੰ ਅੱਗੇ ਬਹੁਤ ਰੋਡ ਵੀ ਬਹੁਤ ਖਰਾਬ ਸੀ ਤੇ ਹੌਲੀ ਹੌਲੀ ਕਰਦੇ ਅਸੀਂ ਇੱਥੇ ਪਹੁੰਚੇ ਤੇ ਉੱਪਰ ਉਚਾਈ ਤੋਂ ਖੜ੍ਹ ਕੇ ਇੱਕ ਲੋਕੇਸ਼ਨ ਡਿਸਾਈਡ ਕੀਤੀ ਵੀ ਉੱਥੇ ਜਾ ਕੇ ਕੈਂਪਿੰਗ ਕਰਨੀ ਆ। ਦੇਖੋ ਬਈ।
ਕੱਢ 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 ਕੱਢ। ਇਹਨੂੰ ਪਤਾ ਨਹੀਂ ਇਹਨਾਂ।
ਉੱਥੇ ਉੱਥੇ ਲੈ ਕੇ ਜਾ, ਇੱਧਰ ਨਾ ਲੈ ਕੇ ਜਾ।
ਕਢਾਈ ਨਾ, ਕਢਾਈ ਨਾ।
ਕਢਾਈ ਨਾ।
ਕਢਾਈ ਨਾ, ਕਢਾਈ ਨਾ, ਕਢਾਈ ਨਾ ਜਾ।
ਕਮਾਊ, ਗੱਡੀ ਖੜਾ ਲਾ, ਗੱਡੀ ਖੜਾ ਲਾ।
ਆਵੇ, ਆਏ ਹਾਏ।
ਆਏ ਹਾਏ।
ਆਏ ਹਾਏ, ਸਿਰਾ ਸਿਰਾ ਜੱਟ।
ਖੋਲੋ ਨਾ, ਕੀ ਆਏ
ਮਾਰੋ ਛਾਲਾਂ।
ਬੈ ਕਰ। ਫੁੱਲ ਸਿਰਾ। ਨਾ। ਵਾਹ, ਬਸ। ਉਹ ਨਹੀਂ ਨਹੀਂ, ਵੜ ਜੂ ਉੱਥੇ। ਇਹ ਢਿੱਲੀ ਹੋ ਗਈ, ਸਮਾਰ ਕੇ ਨਹੀਂ ਕਹੀ ਗਈ ਇਹ। ਰਹਿਣ ਦੇ, ਰਹਿਣ ਦੇ, ਉਹ ਰਹਿਣ ਦੇ। ਇਹ ਹਟਦਾ ਨਹੀਂ।
ਸਿੱਧੇ ਫੋਨ ਤੇ ਬਣਾ ਤੂੰ ਓਏ। ਮਗਰ ਰੱਖ।
ਆਪਣਾ ਹੀ ਆ ਬੰਦਾ।
ਨਾ ਵਾ, ਨਾ ਵਾ। ਹੋਰ ਵੀ ਲਈ। ਉਹ ਆਉਂਦਾ ਨਹੀਂ, ਹਾਕ ਮਾਰੀ ਆ ਬਾਈ ਨੂੰ। ਦੁਬਾਰੇ ਲਿਆਉਣੇ ਕਹਿੰਦਾ, ਦੁਬਾਰੇ ਲਿਆਉਣੇ ਕਹਿੰਦਾ।
ਇੱਕ ਨਹਿਰ ਜੀ ਦੇ ਕੰਢੇ ਤੇ ਬਹੁਤ ਸੋਹਣੀ ਲੋਕੇਸ਼ਨ ਦੇਖ ਕੇ ਤੇ ਉੱਥੇ ਲਾਇਆ ਆਪਾਂ ਟੈਂਟ, ਤੇ ਸਾਡੇ ਸਾਰੇ ਬੰਦੇ ਹਿੰਮਤੀ ਨੇ ਤੇ ਪੂਰੀ ਹਿੰਮਤ ਨਾਲ ਟੈਂਟ ਲਾਤਾ ਜਲਦੀ ਜਲਦੀ। ਖਾਣ ਪੀਣ ਦਾ ਸਮਾਨ ਅਸੀਂ ਸਾਰਾ ਨਾਲ ਲੈ ਕੇ ਚੱਲੇ ਸੀ ਤੇ ਉਹ ਸਮਾਨ ਬਣਾਇਆ ਸਾਡੇ ਬਾਈ ਰਾਜਨ ਨੇ। ਰਾਜਨ ਬਾਈ ਬੜਾ ਹਿੰਮਤੀ ਆ, ਸਾਰੇ ਬੰਦਿਆਂ ਨੂੰ ਉਹਨੇ ਇਕੱਲੇ ਨੇ ਬਣਾ ਕੇ ਮੈਗੀ ਮੂਗੀ ਜੋ ਵੀ ਜਿਹਦਾ ਦਿਲ ਕਰਦਾ ਸੀ ਉਹ ਸਭ ਬਣਾ ਕੇ ਦਿੱਤਾ ਉਹਨੇ। ਸਭ ਨੇ ਇੰਜੋਏ ਕਰਿਆ ਵਧੀਆ।
ਲਾਤਾ ਤੰਬੂ ਮੁੰਡਿਆਂ ਨੇ, ਪੂਰੇ ਤਕੜੇ ਕਰਤੇ ਨੇ ਕੰਮ। ਕੰਟੈਕਟ ਸ਼ੇਅਰ ਹੋ ਗਿਆ ਨਾ।
ਹਾਂਜੀ ਉਸਤਾਦ ਜੀ।
ਹਾਂਜੀ, ਉਹ ਲਾਈਟ ਦੀ ਸਪਲਾਈ ਕਰਤੀ।
ਕਰਤੀ?
ਹੋਰ।
ਬਸ ਠੀਕ। ਅੱਜ ਆਪਣੇ ਇੱਥੇ ਡੇਰੇ ਨੇ?
ਬਿਲਕੁਲ ਬਈ।
ਬਸ ਠੀਕ।
ਵੇਖੋ ਆਸੇ ਪਾਸੇ ਵਿਊ ਕਿੱਡਾ ਸਵਾਦ ਆਈ ਜਾਂਦਾ। ਪਿੰਡ ਤਾਂ ਗਰਮੀ ਨੂੰ ਯਾਦ ਕਰਕੇ ਡਰ ਲੱਗੀ ਜਾਂਦਾ ਵੀ ਪਿੰਡ ਜਾਈਏ।
ਹੋਰ ਵੀ ਪਿੰਡ ਵੀ ਜਾਣਾ।
ਮਿੱਟੀ ਵਾਜਾਂ ਮਾਰਦੀ।
ਮਿੱਟੀ ਵੀ ਆਵਾਜ਼ਾਂ ਮਾਰਦੀ ਆ, ਉਧਰੋਂ ਜੀਰੀ ਆਵਾਜ਼ਾਂ ਮਾਰਦੀ ਆ, ਉਧਰੋਂ ਨੌਜਵਾਨਾਂ ਨੇ ਕਹਿੰਦੇ ਸਾਰਾ ਸਮਾਨ ਸੈੱਟ ਕਰ ਲਿਆ।
ਸਵੇਰੇ ਇਕੱਠਾ ਕਰਨ ਵੇਲੇ ਦੇਖੀ ਕੀ ਹੁੰਦਾ ਸਾਰਿਆਂ ਦਾ। ਗੁਰਮਿੰਦਰ ਕੱਲਾ ਇਕੱਠਾ ਕਰ ਦੋ ਸਾਰੇ ਟੈਂਟ।
ਕਰ ਦੂ, ਇਹ ਚ ਕੋਈ ਉਹ ਨਹੀਂ ਹੈਗਾ, ਸ਼ੱਕ ਨਹੀਂ ਹੈਗਾ।
ਇੱਥੇ ਖੜਾ
ਕਰ ਦਾਂਗੇ ਬਈ, ਹਨਾ?
ਐਂ ਤਾਂ ਮਲਟੀ ਟੈਲੈਂਟਡ ਹੈ।
ਹਾਂ ਬਸ ਅਸੀਂ ਜਮੀ ਨਹੀਂ ਘਾਬਰਦੇ।
ਉਹ ਪਰਲੀ ਚੁੰਡ ਆਏ ਤੇ ਉਹ ਦੂਜੀ ਐਂ ਕਰ ਲਓ ਬਈ।
ਕਿਹਨੂੰ ਲੋਟ ਆਊਗਾ
ਮੈਂ ਵੀਡੀਓ ਜਾਣਾ ਜੀ।
ਹੈ?
ਹਾਂ
ਉੱਪਰ ਨੂੰ ਲੈ ਜਾ। ਨਹੀਂ ਸਹੀ ਹੈ।
ਕਿਆ ਬਾਤ ਹੈ ਰਾਜਨ, ਆ ਇੱਥੇ ਰੱਖ।
ਸਹੀ ਆ, ਸਹੀ ਆ।
ਆਹ ਦੇਖ ਇੱਧਰ ਰਾਜਨ ਨੇ ਚੜ੍ਹਦਾ ਦੇਣਾ।
ਇੱਧਰਲੀ ਚੁੰਡ ਘੁਮਾ ਉਰਾਂ ਨੂੰ।
ਆਹ ਦੇ ਮੁੰਡਾ ਨਾਲ ਉਹ ਵੀ ਲਈ ਫਿਰਦਾ ਗਾਈਡਲਾਈਨ ਪੂਰੀ। ਇਹਦਾ ਗੇਟ ਖੁੱਲ੍ਹਾ ਹੀ ਰਹੂ।
ਪਰੇ ਨੂੰ ਖਿੱਚੋ, ਪਰੇ ਨੂੰ ਬਈ ਉੱਧਰ। ਆ ਫਰੰਟ ਆ ਗਿਆ ਮੈਨੂੰ ਲੱਗਦਾ ਨਾ।
ਚੱਕ ਕੇ ਵਾਹ ਬਾਈ।
ਆ ਯਾਰ ਬਾਰੀ ਕਿਹੜੇ ਪਾਸੇ ਆ? ਮੈਨੂੰ ਲੱਗਦਾ ਬਾਰੀ। ਓ ਯਾਰ ਐਂ ਕਰੋ, ਸਾਰੀਆਂ ਚੁੰਡਾਂ ਫੜ ਕੇ ਘੁੱਗੇ ਕਰੋ, ਜਿਹੜੇ ਪਾਸੇ ਲੋਟ ਆ ਗਿਆ ਕਰ ਦੋ। ਨਹੀਂ ਆ ਇੱਧਰਲੀ ਧੁੱਪ ਆ ਆਊਗਾ ਸਹੀ ਹੁਣ। ਬਣ ਗਈ।
ਸਤਿ ਸ੍ਰੀ ਅਕਾਲ ਜੀ। ਲਓ ਜੀ, ਆਹ ਲਾਤਾ ਮੁੰਡੇ ਨੇ ਟੈਂਟ ਤੇ ਇੱਥੇ ਕਰਾਂਗੇ ਅੱਜ ਰਾਤ ਦੀ ਸਟੇ। ਆਹ ਖੜੀਆਂ ਨੇ ਆਪਣੀਆਂ ਜੀਪਾਂ ਤੇ ਆਪਾਂ ਬਾਈ ਦੀ ਬਣਾ ਦਿੰਦਾ।
ਇਹ ਮਰ ਗਈ।
ਸਾਡੀ ਵੀ ਖਾਂਦੇ ਦੀ ਬਣਾ ਦੇ।
ਇਹਨੂੰ ਤਾਂ ਨੂੰ ਕਰ ਲਓ ਭਾਜੀ, ਜਾਂ ਤੇ ਉਧਰੋਂ ਥੋੜਾ ਖੋਲ ਲਓ।
ਇਹ ਬੰਦੇ ਨੂੰ ਠੰਡ ਲੱਗ ਰਹੀ ਐ ਨੂੰ ਬਹੁਤ ਜ਼ਿਆਦਾ। ਉਹ ਸਾਡਾ ਚੋਬਰ ਇੱਕ ਸੌਂ ਗਿਆ। ਆ ਵੀ ਸੌਂ ਗਿਆ ਚੋਬਰ। ਹਾਂਜੀ ਕੋਚ ਸਾਹਿਬ, ਥੱਕ ਗਏ?
ਅੱਕ ਗਿਆ ਅੱਜ ਤਾਂ।
ਹੈਂ?
ਅੱਕ ਕੇ ਥੱਕ ਕੇ ਮੈਨੂੰ ਲੱਗਦਾ ਮੈਨੂੰ ਵੀ ਟੈਂਟ ਜਿਹਾ ਕਰਾਉਣਾ ਪਊਗਾ।
ਹਾਂ।
ਚੱਲ।
ਇੱਕ ਨੰਬਰ, ਬਹੁਤ ਬਹੁਤ ਸੋਹਣਾ ਆ, ਬਹੁਤ ਸੋਹਣਾ ਬਾਈ ਜੀ, ਬਹੁਤ ਸੋਹਣਾ।
ਆਹ ਆਪਣੀਆਂ ਜੀਪਾਂ ਥਾਰਾਂ ਖੜੀਆਂ ਨੇ ਤੇ ਉਹ ਪਿੱਕੇ ਤੇ ਉਹ ਆਪਣੇ ਲੱਗੇ ਹੋਏ ਨੇ ਟੈਂਟ। ਤੇ ਅੱਜ ਆਪਾਂ ਕੈਂਪਿੰਗ ਕਰ ਰਹੇ ਹਾਂ ਬਹੁਤ ਸੋਹਣੀ ਜਗ੍ਹਾ ਤੇ। ਤੇ ਅੱਜ ਦੀ ਰਾਤ ਬਿਤਾਵਾਂਗੇ ਨਾ ਟੈਂਟਾਂ 'ਚ। ਬਹੁਤ ਸੋਹਣੀ ਲੋਕੇਸ਼ਨ ਆ। ਤੇ ਅੱਜ ਦੇ ਬਲੌਗ ਦੀ ਕਰਦੇ ਹਾਂ ਇੱਥੇ ਹੀ ਸਮਾਪਤੀ। ਤੇ ਠੰਡ ਬਹੁਤ ਆ ਵਧੀਆ। ਤੇ ਕੱਲ੍ਹ ਨੂੰ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।